ਏਅਰ ਕੈਨੇਡਾ ਦੇ ਜਹਾਜ਼ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਦਰਅਸਲ ਇਹ ਏਅਰ ਕੈਨੇਡਾ ਦਾ ਜਹਾਜ਼ 389 ਪੈਸੇਂਜਰ ਤੇ 13 ਕਰਿਊ ਮੈਂਬਰ ਲੈ ਕੇ ਸ਼ੁੱਕਰਵਾਰ ਦੀ ਸ਼ਾਮ ਤਕਰੀਬਨ ਕਿਹਾ ਜਾ ਰਿਹਾ ਕਿ 12:17 ਮਿੰਟ ਦੇ ਉੱਤੇ ਉੱਡਦਾ ਆ ਔਰ ਉਸ ਤੋਂ ਬਾਅਦ 12:39 ਮਿੰਟ ਦੇ ਉੱਤੇ ਹਾਦਸਾ ਹੋ ਜਾਂਦਾ, ਯਾਨੀ ਕਿ ਇਹਦੇ ਅੱਗ ਲੱਗ ਜਾਂਦੀ ਹੈ। ਅਚਾਨਕ ਅੱਗ ਦੀਆਂ ਲਪਟਾਂ ਬਾਹਰ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ, ਜਦੋਂ ਉਹ ਸਿਰਫ ਤੇ ਸਿਰਫ ਹਲੇ Take off ਹੀ ਕਰ ਰਿਹਾ ਸੀਗਾ। ਥੋੜ੍ਹਾ ਜਿਹਾ ਸਮਾਂ ਸੀ 12:17 ਤੇ 12:39। ਹਾਲਾਂਕਿ ਪਾਇਲਟ ਦੀ ਜਿਹੜੀ ਸਮਝਦਾਰੀ ਹੈ, ਉਸਨੇ ਬਹੁਤ ਵੱਡਾ ਹਾਦਸਾ ਜਿਹੜਾ ਆ ਹੋਣ ਤੋਂ ਬਚਾ ਲਿਆ ਆ। ਗਨੀਮਤ ਇਹ ਆ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਦਰਅਸਲ ਉਹਨੇ ਪੈਨ ਪੈਨ ਕੋਡ ਜਿਹੜਾ ਆ, ਜਿਹੜਾ ਏਅਰਕ੍ਰਾਫਟਿੰਗ ਲਈ ਜਾਂ ਐਵੀਏਸ਼ਨ ਇੰਡਸਟਰੀ ਲਈ ਹੁੰਦਾ ਆ ਕਿ ਜਦੋਂ ਕੋਈ ਐਮਰਜੈਂਸੀ ਹੋਵੇ ਤਾਂ ਪੈਨ ਪੈਨ ਕੋਡ ਸ਼ੁਰੂ ਕਰ ਦਿੱਤਾ ਤੇ ਉਸ ਤੋਂ ਬਾਅਦ ਉਸ ਨੇ ਪੋਸੀਬਲ ਅਸਿਸਟੈਂਟ ਲਈ ਤੇ ਦੁਬਾਰਾ ਤੋਂ ਜਹਾਜ਼ ਨੂੰ ਉੱਥੇ ਹੀ ਉਤਾਰਿਆ ਜਿੱਥੋਂ Take off ਕੀਤਾ ਸੀਗਾ। ਇਹ ਜਹਾਜ਼ ਟੋਰਾਂਟੋ ਏਅਰਪੋਰਟ ਤੋਂ ਤਕਰੀਬਨ 12:17 ਮਿੰਟ ਦੇ ਉੱਤੇ ਉੱਡਦਾ ਆ ਤੇ ਉੱਡਦਿਆਂ ਸਾਰ, ਕਿਉਂਕਿ 12:39 ਦੇ ਉੱਤੇ ਇਸ ਨੂੰ ਅੱਗ ਲੱਗ ਜਾਂਦੀ ਆ। ਹਾਲਾਂਕਿ ਅੱਗ ਦਾ ਕਾਰਨ ਕੀ ਹੈ, ਇਹ ਕਦੇ ਪਤਾ ਨਹੀਂ ਲੱਗ ਸਕਿਆ। ਤੁਹਾਨੂੰ ਇਹ ਤਸਵੀਰ ਦਿਖਾਉਂਦੇ ਹਾਂ ਕਿ ਬਾਹਰ ਵੀ ਅੱਗ ਦੀਆਂ ਲਪਟਾਂ ਵਿਖਣੀਆਂ ਸ਼ੁਰੂ ਹੋ ਗਈਆਂ। ਬਹੁਤ ਸਮਝਦਾਰੀ ਦੇ ਨਾਲ ਉਸਨੇ ਕੋਡ ਸ਼ੁਰੂ ਕੀਤਾ, ਐਕਸੈਸ ਮੰਗਿਆ ਕਿ ਅਸੀਂ ਦੁਬਾਰਾ ਤੋਂ ਥੱਲੇ ਆ ਰਹੇ ਹਾਂ ਕਿਉਂਕਿ ਅਚਾਨਕ ਅੱਗ ਲੱਗ ਗਈ ਹੈ। ਕਈ ਵਾਰ, ਬਹੁਤ ਵਾਰ ਇੱਦਾਂ ਹੁੰਦਾ ਆ ਕਿ ਕਿਸੇ ਏਅਰਕ੍ਰਾਫਟ ਦੇ ਵਿੱਚ ਅੱਗ ਲੱਗਣ ਤੋਂ ਬਾਅਦ ਪਤਾ ਨਹੀਂ ਲੱਗਦਾ, ਕਿਉਂਕਿ ਜਦੋਂ ਆਊਟਰ ਬਾਡੀ ਨੂੰ ਅੱਗ ਲੱਗਦੀ ਹੈ ਤਾਂ ਪਤਾ ਨਹੀਂ ਲੱਗਦਾ। ਇਸ ਜਹਾਜ਼ ਦੇ ਵਿੱਚ 1389 ਪੈਸੇਂਜਰ ਸੀਗੇ, 13 ਕਰਿਊ ਮੈਂਬਰ ਸੀ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੱਡਾ ਵੱਡਾ ਨੁਕਸਾਨ ਹੋ ਸਕਦਾ ਸੀਗਾ ਜੇਕਰ ਇਹ ਜਿਹੜਾ ਬੰਦਾ ਆ, ਜਿਹੜਾ ਪਾਇਲਟ ਹੈ ਉਸ ਜਹਾਜ਼ ਦਾ, ਉਹ ਚੰਗੇ ਤਰੀਕੇ ਦੇ ਨਾਲ, ਸਮਝਦਾਰੀ ਦੇ ਨਾਲ ਕੋਈ ਡਿਸੀਜਨ ਨਾ ਲੈਂਦਾ। ਫਿਲਹਾਲ ਏਅਰਪੋਰਟ ਅਥਾਰਟੀ ਨੇ ਕਿਹਾ ਕਿ ਕਿਸੇ ਤਰੀਕੇ ਦੀ ਕੋਈ ਇੰਜਰੀ ਜਾਂ ਕੈਜੁਅਲਿਟੀ ਨਹੀਂ ਹੋਈ ਔਰ ਸਾਰੇ ਤਰੀਕੇ ਦੇ ਨਾਲ ਜਿਹੜੇ ਸਭ ਠੀਕ ਨੇ ਔਰ ਇਸ ਨੂੰ ਦੁਬਾਰਾ ਰਨਵੇ ਦੇ ਉੱਤੇ ਲੈ ਕੇ ਆਂਦਾ। ਏਅਰ ਟ੍ਰੈਫਿਕ ਕੰਟਰੋਲ ਜਿਹੜਾ ਆ, ATC ਜਿਹੜਾ ਆ ਟੋਰਾਂਟੋ ਦਾ, ਉਸਨੇ ਸਭ ਕੁਝ ਕਲੀਅਰ ਕੀਤਾ। ਵਿਦਇਨ ਸੈਕਿੰਡ ਕੰਮ ਹੋਇਆ। ਜੇਕਰ ਕਹਿੰਦੇ ਆ ਵੀ 4 ਮਿੰਟ ਦੀ ਹੋਰ ਦੇਰੀ ਹੁੰਦੀ ਤਾਂ ਸਾਰੇ ਲੋਕ ਉਸੇ ਹੀ ਏਅਰਪੋਰਟ ਤੋਂ ਬਾਹਰ ਵੀ ਨਹੀਂ ਨਿਕਲ ਹੋਣੇ ਸੀਗਾ ਉਹਨਾਂ ਤੋਂ, ਉਹ ਜਿਉਂਦੇ ਸੜ ਜਾਣੇ ਸੀਗੇ। 1389 ਲੋਕ ਔਰ 13 ਕਰਿਊ ਮੈਂਬਰ ਜਿਹੜੇ ਕਿ ਟੋਰਾਂਟੋ ਤੋਂ, ਯਾਨੀ ਕਿ ਕੈਨੇਡਾ ਤੋਂ ਪੈਰਿਸ ਵਰਗੇ ਸ਼ਹਿਰ ਜਾ ਰਹੇ ਸੀਗੇ। ਅਚਾਨਕ ਜਹਾਜ਼ ਉੱਡਦਾ ਆ ਤੇ ਉੱਡਦਿਆਂ ਸਾਰ ਜਹਾਜ਼ ਦੇ ਪਰਾਂ ਦੀ ਸਾਈਡ ਦੇ ਉੱਤੇ ਅੱਗ ਲੱਗ ਗਈ ਆ। ਫਿਲਹਾਲ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ Take off ਕਰਦਿਆਂ ਸਾਰ ਹੀ ਉਹ ਜਹਾਜ਼ ਜਿਹੜਾ ਆ ਉਸ ਨੂੰ ਅੱਗ ਲੱਗ ਗਈ ਹੈ। ਪਰ ਇਸ ਪਾਇਲਟ ਦੀ ਸਮਝਦਾਰੀ, ਪਾਇਲਟ ਨੇ ਡਿਕਲੇਅਰ ਕਰ ਦਿੱਤਾ ਪੈਨ ਪੈਨ, ਉਸ ਤੋਂ ਬਾਅਦ ATC ਦੇ ਨਾਲ ਸੰਪਰਕ ਕੀਤਾ, ਯਾਨੀ ਕਿ ਏਅਰ ਟ੍ਰੈਫਿਕ ਕੰਟਰੋਲ ਦੇ ਨਾਲ ਸੰਪਰਕ ਕੀਤਾ ਕਿ ਸਾਨੂੰ ਵਿਦਇਨ ਅ ਸੈਕਿੰਡ ਜਿਹੜਾ ਆ ਉਤਾਰਨ ਦੀ ਜਿਹੜਾ ਆ ਉਹ ਦਿੱਤੀ ਜਾਵੇ ਇਜਾਜ਼ਤ। ਉਹਨਾਂ ਨੇ ਇਜਾਜ਼ਤ ਦਿੱਤੀ ਉਤਾਰਨ ਦੀ ਤੇ ਉਸ ਤੋਂ ਬਾਅਦ ਇਹ ਪੂਰਾ ਮਾਮਲਾ ਜਿਹੜਾ ਆ ਸਾਹਮਣੇ ਆਇਆ ਔਰ ਸਭ ਕੋਈ ਜਿਹੜੇ ਆ ਸੁਰੱਖਿਅਤ ਨੇ, ਬਾਲ-ਬਾਲ ਬਚੇ ਆ। ਜੇਕਰ 4 ਮਿੰਟ ਦੀ ਦੇਰੀ ਹੁੰਦੀ ਤਾਂ ਇਹ ਏਅਰਕ੍ਰਾਫਟ ਫਟ ਸਕਦਾ ਸੀ, ਕਿਉਂਕਿ ਇਹਦੀ ਅੱਗ ਜਿਹੜੀ ਆ ਆਇਲ ਜਿਹੜਾ ਟੈਂਕਰ ਹੈ ਏਅਰਕ੍ਰਾਫਟ ਦਾ, ਉਸ ਤੱਕ ਚਲ ਜਾਣੀ ਸੀਗੀ। ਔਰ ਫਿਲਹਾਲ ਇਸ ਤੋਂ ਬਾਅਦ ਪਾਇਲਟ ਦੀ ਹਰ ਕੋਈ ਤਾਰੀਫ ਕਰ ਰਿਹਾ, ATC control ਤਾਰੀਫ ਕਰ ਰਿਹਾ ਔਰ ਇਹਦੇ ਨਾਲ ਹੀ ਜਿਹੜਾ ਕਿਹਾ ਜਾਵੇ ਕਿ ਕਿਸੇ ਤਰੀਕੇ ਦੀ ਕੋਈ ਕੈਜੁਅਲਿਟੀ ਜਾਂ ਇੰਜਰੀ ਕਿਸੇ ਦੇ ਨਹੀਂ ਹੋਈ। ਹਾਲਾਂਕਿ ਜਿਹੜਾ ਸਟਾਫ ਅੰਦਰ ਸੀਗਾ, ਕਹਿੰਦੇ ਕਿ ਉਹ ਪੈਨਿਕ ਕਰਨਾ ਸ਼ੁਰੂ ਹੋ ਗਿਆ, ਕਿਉਂਕਿ ਲੋਕਾਂ ਨੂੰ ਤਾਂ ਅਜੇ ਤੱਕ ਪਤਾ ਹੀ ਨਹੀਂ ਲੱਗਾ ਸੀਗਾ ਕਿ ਪਿਛਲੇ ਏਰੀਆ ਦੇ ਵਿੱਚ ਅੱਗ ਨਿਕਲਣੀ ਸ਼ੁਰੂ ਹੋ ਗਈ। ਐਮਰਜੈਂਸੀ ਐਗਜ਼ਿਟ ਦੇ ਵਿੱਚ ਬੈਠੇ ਲੋਕਾਂ ਨੇ ਚੀਕਾਂ ਮਾਰਨੀਆਂ ਸ਼ੁਰੂ ਕੀਤੀਆਂ ਔਰ ਵਿਦਇਨ ਸੈਕਿੰਡ ਜਿਹੜਾ ਆ ATC ਨੇ ਇਸ ਨੂੰ ਥੱਲੇ ਉਤਾਰਿਆ। ਸੋ ਪਾਇਲਟ ਦੀ ਸਮਝਦਾਰੀ ਨੇ ਕੈਨੇਡਾ ਦੇ ਵਿੱਚ ਬਹੁਤ ਵੱਡਾ ਹਾਦਸਾ ਟਾਲ ਦਿੱਤਾ ਆ। ਇਸ ਪਲੇਨ ਦੇ ਵਿੱਚ ਤਕਰੀਬਨ ਦੱਸਿਆ ਜਾ ਰਿਹਾ ਸੀ ਕਿ 389 ਪੈਸੇਂਜਰ ਤੇ 13 ਕਰਿਊ ਮੈਂਬਰ ਜਿਹੜੇ ਸੀਗੇ ਉਹ ਬੈਠੇ ਹੋਏ ਸੀਗੇ। ਜੇਕਰ ਪੈਨ ਪੈਨ ਕੋਡ ਜਿਹੜਾ ਆ ਪਾਇਲਟ ਥੋੜੀ ਦੇਰ ਦੇ ਨਾਲ ਐਗਜ਼ੀਕਿਊਟ ਕਰਦਾ ਤੇ ਇਹਦੇ ਵਿੱਚ ਬਹੁਤ ਵੱਡਾ ਹਾਦਸਾ ਹੋ ਜਾਣਾ ਸੀ। ਫਿਲਹਾਲ ਇਹ ਕੈਨੇਡਾ ਦੇ ਵਿੱਚ, ਪੂਰੇ ਕੈਨੇਡਾ ਦੇ ਵਿੱਚ ਇਸ ਪਾਇਲਟ ਦੀਆਂ ਗੱਲਾਂ ਹੋ ਰਹੀਆਂ ਨੇ, ਉਹਦੀ ਸਮਝਦਾਰੀ ਦੀਆਂ ਗੱਲਾਂ ਹੋ ਰਹੀਆਂ ਨੇ ਔਰ ATC level ਜਿਹੜਾ ਆ ਉਹਦੀਆਂ ਸਮਝਦਾਰੀਆਂ ਦੀਆਂ ਗੱਲਾਂ ਹੋ ਰਹੀਆਂ ਨੇ।